ਆਏ ਪਾਪਾ ਉੱਠ, ਆਏ ਪਾਪਾ ਜੀ ਉੱਠ।
ਉੱਠ ਬਾਬਾ, ਇਹਨੂੰ ਪੈ ਲੈਂਦੇ, ਇਹ ਜਿਆਦੀ ਥੱਕੀ ਆਈ ਆ।
ਆਏ ਪਾਪਾ, ਆਏ ਪਾਪਾ, ਆਏ ਪਾਪਾ ਜੀ।
ਉਹ ਚਾਚਾ ਨੂੰ ਫੜ ਕੇ ਬਾ, ਇਹਨੇ ਤੇ ਭਾਪੇ ਮਰੇ ਤੇ ਨੀਲ ਪਾਤੇ ਆ।
ਆਏ ਪਾਪਾ ਜੀ, ਆਏ ਇਹ ਕਿੱਡੀ ਸਿਹਤ ਹੁੰਦੀ ਸੀ, ਇਹ ਅੱਜ ਮੰਜੇ ਤੇ ਪਿਆ ਨੀ ਦੀਂਹਦਾ। ਆਏ ਕੋਈ ਟਾਈਮ ਹੁੰਦਾ ਸੀ, ਸਾਰਾ ਪਿੰਡ ਮੇਰੇ ਪਾਪੇ ਤੋਂ ਡਰਦਾ ਸੀ।
ਉਹ ਡਰਨਾ ਤਾਂ ਆਪੇ ਹੀ ਸੀ, ਭਾਪੇ ਨੂੰ ਤਾਂ ਡਰਦਾ ਕੋਈ ਵਿਆਹ ਨਹੀਂ ਸਕਦਾ, ਦਸਾਂ ਬੰਦਿਆਂ ਦਾ ਰਾਸ਼ਨ ਇਹ ਇਕੱਲਾ ਹੀ ਖਾ ਜਾਂਦਾ ਸੀ।
ਉਹ ਚਾਚਾ ਚਲੋ ਚੁੱਕੀਏ, ਆ ਬੱਦਲ ਜੇ ਹੋਈ ਜਾਂਦੇ ਆ, ਜੇ ਮੀਂਹ ਪੈ ਗਿਆ ਇਹਨੇ ਹੋਰ ਭਾਰੇ ਹੋ ਜਾਣਾ।
ਆਏ ਮੇਰੇ ਪਾਪੇ ਤੋਂ ਜਾਂਦੀ ਵਾਰੀ ਮੂੰਹ ਵੇਖ ਲੈਂਦਾ। ਆਏ ਪਾਪਾ, ਆਏ ਮੇਰੇ ਪਾਪੇ ਦੇ ਸਿਰ ਵਾਲੇ ਪਾਸੇ ਮੁੱਢੀ ਲਾਓ।
ਵੇਖ ਕਿੱਦਾਂ ਸੰਗ ਪਾੜਦੀ ਆ, ਮੁੱਢੀ ਲਾ ਦੋ, ਮੁੱਢੀ ਲਾ ਦੋ। ਬਹਿ ਰਮਾਨਾ, ਤੇਰੇ ਵਾਲੀ ਲਾ ਦਾਂਗੇ। ਉਹ ਚਲੋ ਚਾਚਾ ਚੁੱਕੋ।
ਆਏ ਪਾਪਾ, ਆਏ ਪਾਪਾ, ਆਏ ਪਾਪਾ, ਮੈਂ ਵੀ ਜਾਣਾ।
ਨਾਨਾ ਨੂੰ ਵੀ ਲੈ ਜਾ।
ਆਏ ਪਾਪਾ, ਮੈਂ ਵੀ ਜਾਣਾ ਆ।
ਵੇ ਸਾਰੇ ਟੱਬਰ ਨੇ ਕਿੱਦਾਂ ਬਾਂ ਬਾਂ ਲਾਈ ਆ, ਸਾਨੂੰ ਵੀ ਲੈ ਜਾ, ਸਾਨੂੰ ਵੀ ਲੈ ਜਾ। ਭਾਪੇ ਨੇ ਸੋਮੋ ਕਰਾਈ ਆ।
<laughs> No, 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 no. <laughs>